ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਪਾਠ ਕਰਨ ਤੋਂ ਬਾਅਦ ਵੀ ਤੁਹਾਡੇ ਦੁੱਖ ਖਤਮ ਨਹੀਂ ਹੋ ਰਹੇ, ਦੂਰ ਨਹੀਂ ਹੋ ਰਹੇ, ਤਾਂ ਤੁਸੀਂ ਆਹ ਇੱਕ ਕੰਮ ਕਰ ਲੈਣਾ ਜੀ, ਫਿਰ ਵੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ ਤੇ ਪਾਠ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੁੱਖਾਂ ਦਾ ਨਾਸ਼ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਿਹੜੇ ਵੀ ਮਨੁੱਖ ਆਖਦੇ ਹਨ ਇੰਨਾ ਪਾਠ ਭਜਨ ਬੰਦਗੀ ਕਰਦੇ ਹਾਂ, ਵਾਹਿਗੁਰੂ ਜੀ ਦਾ ਸਿਮਰਨ ਵੀ ਕਰਦੇ ਹਾਂ, ਪਰ ਸਿਮਰਨ ਕਰਨ ਤੋਂ ਬਾਅਦ ਵੀ ਜ਼ਿੰਦਗੀ ਵਿੱਚੋਂ ਦੁੱਖ ਕਿਉਂ ਨਹੀਂ ਦੂਰ ਹੁੰਦੇ, ਪਰਮਾਤਮਾ ਸਾਡੀ ਫਰਿਆਦ ਕਿਉਂ ਨਹੀਂ ਸੁਣਦੇ? ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਨ ਵਾਲੇ ਹਾਂ ਕਿ ਸਾਡੇ ਵਿੱਚ ਕੋਈ ਕਮੀ ਹੈ ਕਿ ਸਾਡੀ ਅਰਦਾਸ ਪਰਮਾਤਮਾ ਕਿਉਂ ਨਹੀਂ ਸੁਣਦੇ। ਸਾਧ ਸੰਗਤ ਜੀ, ਤੁਸੀਂ ਸੋਚਦੇ ਹੋਵੋਗੇ ਕਿ ਇੰਨਾ ਪਾਠ ਭਜਨ ਬੰਦਗੀ ਕਰਨ ਤੋਂ ਬਾਅਦ ਸਾਡੀ ਜ਼ਿੰਦਗੀ ਦੇ ਵਿੱਚੋਂ ਪਰੇਸ਼ਾਨੀਆਂ ਦਾ ਖਾਤਮਾ ਕਿਉਂ ਨਹੀਂ ਹੁੰਦਾ। ਤਾਂ ਤੁਸੀਂ ਇਹ ਵੀ ਸੋਚੋਗੇ ਕਿ ਕੁਝ ਇਹੋ ਜਿਹਾ ਕੀਤਾ ਜਾਵੇ ਜਿਸ ਨਾਲ ਅਸੀਂ ਵਾਹਿਗੁਰੂ ਜੀ ਦੇ ਨਾਲ ਸਿੱਧੀ ਹੀ ਗੱਲ ਉਹਨਾਂ ਤੱਕ ਪਹੁੰਚਾ ਸਕੀਏ। ਤਾਂ ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਤੋਂ ਡਰ ਰਹੇ ਹੋ ਅਤੇ ਭੱਜਣ ਦੀ ਵੀ ਕੋਸ਼ਿਸ਼ ਕਰ ਰਹੇ ਹੋ, ਤਾਂ ਸਾਧ ਸੰਗਤ ਜੀ ਯਾਦ ਰੱਖੋ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਜਿਨ੍ਹਾਂ ਨੂੰ ਵਜ਼ੀਰ ਖਾਨ ਨੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ, ਜਿਨ੍ਹਾਂ ਦਾ ਵਿਛੋੜਾ ਸਰਸਾ ਨਦੀ ਤੇ ਹੋਇਆ ਸੀ। ਵਜ਼ੀਰ ਖਾਨ ਨੇ ਉਹਨਾਂ ਨੂੰ ਕੇਸ ਕਟਵਾਉਣ ਲਈ ਅਤੇ ਆਪਣਾ ਧਰਮ ਅਪਣਾਉਣ ਲਈ ਕਿਹਾ ਸੀ, ਪਰ ਛੋਟੇ ਸਾਹਿਬਜ਼ਾਦਿਆਂ ਨੇ ਉਹਨਾਂ ਦੀ ਇੱਕ ਨਾ ਸੁਣੀ, ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰੀ ਗਏ ਅਤੇ ਖੁਸ਼ੀ-ਖੁਸ਼ੀ ਆਪਣੇ ਸਿੱਖੀ ਦੇ ਲਈ ਸ਼ਹਾਦਤਾਂ ਪਾ ਦਿੱਤੀਆਂ। ਪਰ ਅਸੀਂ ਆਪਣੀ ਅੱਧੀ ਜ਼ਿੰਦਗੀ ਹੰਢਾ ਚੁੱਕੇ ਹੁੰਦੇ ਹਾਂ, ਅੱਜ ਵੀ ਦੁੱਖਾਂ ਤੋਂ ਡਰਦੇ ਹਾਂ, gurbani ਦਾ ਲੜ ਹੀ ਛੱਡ ਦਿੰਦੇ ਹਾਂ ਅਤੇ ਪਖੰਡੀ ਬਾਬਿਆਂ ਦੇ ਕੋਲ ਜਾਣਾ ਸ਼ੁਰੂ ਕਰ ਦਿੰਦੇ ਹਾਂ। ਸਾਧ ਸੰਗਤ ਜੀ, ਗੱਲ ਉਸੇ ਹੀ ਸੱਚੇ ਪਿਤਾ ਵਾਹਿਗੁਰੂ ਜੀ ਦੀ ਹੈ। ਸਾਧ ਸੰਗਤ ਜੀ, ਇਹ ਤੁਹਾਡਾ ਬਹੁਤ ਵੱਡਾ ਵਹਿਮ ਹੈ ਕਿ ਵਾਹਿਗੁਰੂ ਜੀ ਤੱਕ ਆਪਣੀਆਂ ਗੱਲਾਂ ਨਹੀਂ ਪਹੁੰਚਦੀਆਂ। ਉਹ ਪਰਮਾਤਮਾ ਤਾਂ ਸਰਵ ਸ਼ਕਤੀਮਾਨ ਹਨ, ਉਹ ਦਿਲਾਂ ਦੀਆਂ ਜਾਣਨ ਵਾਲੇ ਹਨ। ਜੋ ਗੱਲਾਂ ਅਸੀਂ ਕਿਸੇ ਨਾਲ ਵੀ ਨਹੀਂ ਕਰ ਸਕਦੇ, ਸਾਧ ਸੰਗਤ ਜੀ ਉਹਨਾਂ ਗੱਲਾਂ ਨੂੰ ਵੀ ਪਰਮਾਤਮਾ ਜੀ ਜਾਣਦੇ ਹਨ। ਸਾਧ ਸੰਗਤ ਜੀ, ਇੱਕ ਗੱਲ ਹੋਰ ਸਮਝ ਲੈਣਾ ਜੀ, gurbani ਕੋਈ ਢੋਂਗ ਨਹੀਂ ਹੈ ਜਿਸ ਨੂੰ 2-4 ਦਿਨ ਪੜ੍ਹ ਲਓ ਆਪਣੇ ਦਿਨ ਫਿਰ ਜਾਣਗੇ। gurbani ਆਪਣੇ ਸਮੁੱਚੇ ਜਨਮਾਂ ਨੂੰ ਹੰਢਾਉਣ ਵਾਲੀ ਇੱਕ ਬੇੜੀ ਹੈ। ਆਪਾਂ ਜਿੰਨੀ ਵੀ gurbani ਪੜ੍ਹਾਂਗੇ, ਨਾਮ ਸਿਮਰਨ ਕਰਾਂਗੇ, ਓਨਾ ਹੀ ਆਪਾਂ ਨੂੰ ਲਾਭ ਪ੍ਰਾਪਤ ਹੋ ਜਾਵੇਗਾ।
ਸਾਧ ਸੰਗਤ ਜੀ, ਜੇਕਰ ਇਸ ਦੁਨੀਆ ਦੇ ਦੁੱਖ ਸਾਨੂੰ ਬੜੇ ਹੀ ਵੱਡੇ ਲੱਗਦੇ ਹਨ ਤੇ ਜੇਕਰ ਕੋਈ ਉਹਨਾਂ ਨੂੰ ਦੂਰ ਕਰ ਸਕਦਾ ਹੈ ਤਾਂ ਉਹ ਕੇਵਲ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਨਾਮ ਸਿਮਰਨ ਹੀ ਹੈ। ਹੁਣ ਆਪਾਂ ਉਸੇ ਹੀ ਵਿਸ਼ੇ ਤੇ ਗੱਲ ਕਰਦੇ ਹਾਂ ਜੀ ਕਿ ਇੰਨਾ ਪਾਠ ਕਰਨ ਤੇ ਬਾਅਦ ਵੀ ਸਾਧ ਸੰਗਤ ਜੀ ਸਾਡੇ ਦੁੱਖ ਕਿਉਂ ਨਹੀਂ ਦੂਰ ਹੁੰਦੇ, ਭਾਵ ਕਿ ਚੰਗੇ ਦਿਨ ਜ਼ਿੰਦਗੀ ਵਿੱਚ ਕਿਉਂ ਨਹੀਂ ਆਉਂਦੇ। ਤਾਂ ਸਾਧ ਸੰਗਤ ਜੀ, ਮੇਰੀ ਇੱਕ ਗੱਲ ਧਿਆਨ ਨਾਲ ਸਰਵਣ ਕਰ ਲੈਣਾ ਜੀ। ਤੁਸੀਂ ਵੇਖਿਆ ਹੋਵੇਗਾ, ਇੱਕ ਕਿਸਾਨ ਜਦੋਂ ਫਸਲ ਬੀਜਦਾ ਹੈ ਤਾਂ ਵਾਹਿਗੁਰੂ ਜੀ ਦਾ ਨਾਮ ਸਭ ਤੋਂ ਪਹਿਲਾਂ ਲੈਂਦਾ ਹੈ। ਜਦ ਕਿਸੇ ਦੇ ਘਰ ਕੋਈ ਬੱਚਾ ਪੈਦਾ ਹੁੰਦਾ ਹੈ ਤਾਂ ਉਸ ਦਾ ਨਾਮ ਰੱਖਣ ਲੱਗਿਆਂ ਵੀ, ਭਾਵ ਕਿ ਉਸ ਦੀ ਨਵੀਂ ਜ਼ਿੰਦਗੀ ਸ਼ੁਰੂ ਹੋਣ ਲੱਗਿਆਂ ਵੀ ਆਪਾਂ ਪਰਮਾਤਮਾ ਜੀ ਦਾ ਅਸ਼ੀਰਵਾਦ ਲੈਂਦੇ ਹਾਂ। ਸਾਧ ਸੰਗਤ ਜੀ, ਹਰ ਕਿਸਾਨ ਆਪਣੀ ਫਸਲ ਨੂੰ ਚਾਰ ਚੰਦ ਲਾਉਣਾ ਚਾਹੁੰਦਾ ਹੈ। ਐਵੇਂ ਹੀ ਜਦੋਂ ਫਸਲ ਬੀਜ ਦਿੰਦਾ ਹੈ ਤਾਂ ਘੱਟ ਤੋਂ ਘੱਟ 6-7 ਮਹੀਨਿਆਂ ਬਾਅਦ ਉਸ ਦੀ ਫਸਲ ਪੱਕਦੀ ਹੈ। ਕਈ ਵਾਰ ਜ਼ਿਆਦਾ ਬਾਰਿਸ਼ ਹੋਣ ਦੇ ਨਾਲ ਫਸਲ ਖਰਾਬ ਹੋ ਜਾਂਦੀ ਹੈ ਜਾਂ ਕੋਈ ਉਸ ਨੂੰ ਕੀੜਾ ਲੱਗ ਜਾਂਦਾ ਹੈ, ਪਰ ਉਹ ਕਦੇ ਵੀ ਵਾਹਿਗੁਰੂ ਜੀ ਨੂੰ ਨਹੀਂ ਕੋਸਦਾ, ਕਿਉਂਕਿ ਉਸ ਦਾ ਭਰੋਸਾ ਵਾਹਿਗੁਰੂ ਜੀ ਤੇ ਅਟੁੱਟ ਹੁੰਦਾ ਹੈ। ਉਸ ਨੂੰ ਪਤਾ ਹੈ ਕਿ ਇਸ ਦੇ ਪਿੱਛੇ ਕੁਝ ਚੰਗਾ ਹੀ ਹੋਇਆ ਹੋਵੇਗਾ। ਗੁਰੂ ਜੀ ਦਾ ਨਾਮ ਸਿਮਰਨ ਕਰਨ ਲੱਗ ਜਾਂਦਾ ਹੈ। ਪਰਮਾਤਮਾ ਸੱਚੇ ਪਾਤਸ਼ਾਹ ਜੀ ਦਾ ਨਾਮ ਸਿਮਰਦਾ ਹੈ, ਪਰ ਉਹ ਕਦੇ ਵੀ ਵਾਹਿਗੁਰੂ ਜੀ ਨੂੰ ਨਹੀਂ ਕੋਸਦਾ, ਕਿਉਂਕਿ ਉਸ ਦਾ ਭਰੋਸਾ ਪਰਮਾਤਮਾ ਤੇ ਅਟੁੱਟ ਤੇ ਅਥਾਹ ਹੈ। ਉਸ ਨੂੰ ਪਤਾ ਹੈ ਜੇਕਰ ਮੇਰੀ ਫਸਲ ਖਰਾਬ ਵੀ ਹੋ ਗਈ ਤਾਂ ਇਸ ਦੇ ਪਿੱਛੇ ਪਰਮਾਤਮਾ ਜੀ ਦੀ ਕੋਈ ਰਹਿਮਤ ਹੋਵੇਗੀ, ਜ਼ਰੂਰ ਕੁਝ ਭਾਵੇਂ ਚੰਗਾ ਹੀ ਹੋਣਾ ਹੋਵੇ। ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਜੀ ਦਾ ਨਾਮ ਸਿਮਰਨ ਕਰਨ ਲੱਗ ਜਾਂਦਾ ਹੈ। ਪਰ ਦੋ ਦੋ ਦਿਨਾਂ ਦੇ ਬਾਅਦ ਜੇਕਰ ਉਸ ਨੂੰ ਕੁਝ ਚੰਗਾ ਹੀ ਹੋਣ ਵਾਲਾ ਹੁੰਦਾ ਤੇ ਜੇਕਰ ਉਸ ਦੀ ਜ਼ਿੰਦਗੀ ਵਿੱਚ ਕੋਈ ਦੁੱਖ ਆ ਜਾਂਦਾ ਹੈ ਤਾਂ ਆਪਾਂ ਵਾਹਿਗੁਰੂ ਜੀ ਨੂੰ ਮੁੱਖ ਮੋੜ ਲੈਂਦੇ ਹਾਂ, ਵਾਹਿਗੁਰੂ ਜੀ ਦਾ ਨਾਮ ਸਿਮਰਨਾ ਹੀ ਬੰਦ ਕਰ ਦਿੰਦੇ ਹਨ। ਸਾਧ ਸੰਗਤ ਜੀ, 2 ਦਿਨਾਂ ਬਾਅਦ ਜੇਕਰ ਤੁਹਾਨੂੰ ਕੁਝ ਚੰਗਾ ਹੋਣ ਵਾਲਾ ਹੁੰਦਾ ਹੈ, ਜੇਕਰ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਆ ਜਾਂਦਾ ਹੈ ਤਾਂ ਆਪਾਂ ਵਾਹਿਗੁਰੂ ਜੀ ਦੇ ਵੱਲ ਭੱਜਦੇ ਹਾਂ, ਆਪਾਂ ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰਨ ਲੱਗ ਜਾਂਦੇ ਹਾਂ। ਪਰ 2 ਦਿਨਾਂ ਬਾਅਦ ਹੀ ਜਾਂ 10 ਦਿਨਾਂ ਬਾਅਦ ਹੀ ਆਪਣਾ ਮਨ ਫਿਰ ਢਿੱਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਇੰਜ ਲੱਗਦਾ ਹੈ ਵਾਹਿਗੁਰੂ ਜੀ ਸਾਡੀ ਅਰਦਾਸ ਨਹੀਂ ਸੁਣ ਰਹੇ। ਤਾਂ ਸਾਧ ਸੰਗਤ ਜੀ, ਕਦੇ ਵੀ ਡੋਲਣਾ ਨਹੀਂ ਹੈ। ਵਾਹਿਗੁਰੂ ਜੀ ਆਪਾਂ ਨੂੰ ਬੜਾ ਹੀ ਅਜ਼ਮਾਉਂਦੇ ਹਨ, ਸਾਡੀ ਪ੍ਰੀਖਿਆ ਲੈਂਦੇ ਹਨ। ਉਹ ਵੇਖਦੇ ਹਨ ਕਿ ਇਹ ਬੰਦਾ ਕਿੰਨੇ ਕੁ ਦੁੱਖ ਝੱਲ ਸਕਦਾ ਹੈ, ਕਿ ਇਹ ਬੰਦਾ ਕਿੰਨੇ ਕੁ ਦੁੱਖ ਝੱਲ ਕੇ ਵੀ ਮੇਰਾ ਨਾਮ ਸਿਮਰਦਾ ਹੈ ਜਾਂ ਨਹੀਂ। ਪਰ ਜੇਕਰ ਤੁਸੀਂ ਇਸ ਗੱਲ ਨੂੰ ਸਮਝ ਲਿਆ ਕਿ ਦੁੱਖ ਸੁੱਖ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਦਿੱਤੀ ਹੋਈ ਇੱਕ ਦਾਤ ਹੈ, ਤਾਂ ਦੁੱਖਾਂ ਨੂੰ ਝੱਲਣ ਦੀ ਤਾਕਤ ਵਾਹਿਗੁਰੂ ਜੀ ਤੁਹਾਨੂੰ ਆਪ ਹੀ ਬਖਸ਼ ਦੇਣਗੇ।
ਇਸ ਲਈ ਕਿਸੇ ਵੀ ਹਾਲਾਤ ਦੇ ਵਿੱਚ gurbani ਅਤੇ ਨਾਮ ਸਿਮਰਨ ਕਰਨਾ ਕਦੇ ਨਾ ਛੱਡਣਾ, ਕਿਉਂਕਿ ਫਸਲ ਵਾਂਗ ਹੀ ਜੇਕਰ ਅਸੀਂ ਕੁਝ ਨਵਾਂ ਬੀਜਾਂਗੇ, ਉਸ ਦਾ ਰਿਜ਼ਲਟ ਵੀ ਕੁਝ ਚੰਗਾ ਹੀ ਹੋਵੇਗਾ। ਉਹ ਆਪਾਂ ਨੂੰ ਥੋੜ੍ਹੇ ਸਮੇਂ ਬਾਅਦ ਹੀ ਵੇਖਣ ਨੂੰ ਜ਼ਰੂਰ ਮਿਲ ਜਾਵੇਗਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਦੁਨੀਆ ਉੱਪਰ ਪਰਮਾਤਮਾ ਦੇ ਲਈ ਹਮੇਸ਼ਾ ਵਾਹਿਗੁਰੂ ਜੀ ਤੇ ਯਕੀਨ ਰੱਖਣਾ ਚਾਹੀਦਾ ਹੈ। ਉਸ ਤੋਂ ਉੱਚੀ ਤੇ ਸੁੱਚੀ ਬਾਣੀ ਤੇ ਭਰੋਸਾ ਆਪਣਾ ਬਣਾਈ ਰੱਖਣਾ ਹੈ। ਤੁਸੀਂ ਵੇਖਣਾ ਕਿ ਇੱਕ ਦਿਨ ਤੁਹਾਡੇ ਵੀ ਦਿਨ ਜ਼ਰੂਰ ਬਦਲ ਜਾਣਗੇ, ਤੁਹਾਡੇ ਦੁੱਖ ਦੂਰ ਹੋ ਜਾਣਗੇ, ਜਦਕਿ ਤੁਹਾਨੂੰ ਪਰਮਾਤਮਾ ਉੱਪਰ ਪੂਰਨ ਭਰੋਸਾ ਰੱਖਣਾ ਚਾਹੀਦਾ ਹੈ। ਤੁਸੀਂ ਸਹੀ ਦਿਸ਼ਾ ਵੱਲ ਜਾ ਰਹੇ ਹੋ ਅਤੇ ਤੁਹਾਨੂੰ ਉਹਨਾਂ ਦੇ ਕੋਲੋਂ ਸਭ ਕੁਝ ਮਿਲ ਜਾਵੇਗਾ। ਬਸ ਤੁਹਾਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹੁਣ ਸਾਧ ਸੰਗਤ ਜੀ, ਗੱਲ ਕਰਦੇ ਹਾਂ ਕਿ ਪਰਮਾਤਮਾ ਤੁਹਾਡੀ ਪ੍ਰੀਖਿਆ ਕਿਵੇਂ ਲੈਂਦੇ ਹਨ। ਸਾਧ ਸੰਗਤ ਜੀ, ਤੁਹਾਨੂੰ ਕਿਸੇ ਡਰਾਵਣੇ ਦੀ ਤਰ੍ਹਾਂ ਸੁਪਨੇ ਆਉਣ ਲੱਗ ਜਾਣਗੇ ਜਾਂ ਤੁਹਾਡਾ ਸਿਮਰਨ ਧਿਆਨ ਸ਼ੁਰੂਆਤ ਦੇ ਸਮੇਂ ਤਾਂ ਬਹੁਤ ਤੁਹਾਨੂੰ ਆਨੰਦ ਆਵੇਗਾ, ਜਿਵੇਂ ਤੁਹਾਨੂੰ ਰੌਸ਼ਨੀ ਅਤੇ ਰੰਗ ਦਿਸਦੇ ਹਨ, ਕਾਫੀ ਤਜਰਬੇ ਵੀ ਹੋਣੇ ਸ਼ੁਰੂ ਹੋ ਜਾਣਗੇ। ਪਰ ਜਦੋਂ ਤੁਹਾਨੂੰ ਇੱਕਦਮ ਕੋਈ ਦੁੱਖ ਆ ਜਾਂਦਾ ਹੈ ਤਾਂ ਤੁਸੀਂ ਉਸ ਪਰਮਾਤਮਾ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹੋ। ਪਰ ਇਸ ਤਰ੍ਹਾਂ ਨਹੀਂ ਕਰਨਾ, ਕਿਉਂਕਿ ਪਰਮਾਤਮਾ ਸੁੱਖ ਦੇਣ ਤੋਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਜ਼ਰੂਰ ਅਜ਼ਮਾਉਣਗੇ। ਇਹ ਭਲਾ ਮੇਰੇ ਵੱਲੋਂ ਦਿੱਤੇ ਗਏ ਦੁੱਖਾਂ ਨੂੰ ਝੱਲ ਸਕਦਾ ਹੈ ਜਾਂ ਫਿਰ ਸੁੱਖ ਹੀ ਪ੍ਰਾਪਤ ਕਰਨਾ ਚਾਹੁੰਦਾ ਹੈ। ਜੇਕਰ ਅਸੀਂ ਦੁੱਖ ਵੇਲੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖ ਲਿਆ ਤਾਂ ਪਰਮਾਤਮਾ ਨੂੰ ਵੀ ਸਾਡੇ ਉੱਪਰ ਭਰੋਸਾ ਹੋ ਜਾਵੇਗਾ ਕਿ ਇਹ ਮੇਰਾ ਸੱਚਾ ਭਗਤ ਹੈ, ਇਸ ਨੂੰ ਮੈਂ ਕਿਸੇ ਵੀ ਪ੍ਰਕਾਰ ਦਾ ਕੋਈ ਦੁੱਖ ਨਹੀਂ ਆਉਣ ਦੇਣਾ। ਹੁਣ ਸਭ ਤੋਂ ਅਖੀਰਲੀ ਗੱਲ ਸਾਡੇ ਵਿਸ਼ਵਾਸ ਦੀ ਹੈ। ਜੇਕਰ ਸਾਡੇ ਅੰਦਰ ਵਿਸ਼ਵਾਸ ਪੱਕਾ ਹੋਵੇਗਾ ਤਾਂ ਸਾਡਾ ਗੁਰੂ ਵੀ ਸਾਡੀਆਂ ਸਾਰੀਆਂ ਮੁਸ਼ਕਿਲਾਂ ਨੂੰ ਖਤਮ ਕਰ ਦੇਵੇਗਾ। ਉਹ ਸਾਡਾ ਇਮਤਿਹਾਨ ਜ਼ਰੂਰ ਲੈਂਦੇ ਹਨ, ਨਾਲ ਹੀ ਸਾਨੂੰ ਵੇਖਦੇ ਹਨ ਕਿ ਅਸੀਂ ਭਰੋਸੇ ਦੇ ਕਿੰਨੇ ਕੁ ਪੱਕੇ ਹਾਂ, ਸਾਨੂੰ ਆਪਣੇ ਪ੍ਰਭੂ ਤੇ ਭਰੋਸਾ ਕਿੰਨਾ ਕੁ ਹੈ, ਕਿਉਂਕਿ ਉਹ ਦੁੱਖ ਸੁੱਖ ਦੋਵੇਂ ਹੀ ਦਿੰਦੇ ਹਨ ਕਿ ਸੁੱਖ ਵੇਲੇ ਭਲਾ ਮੈਨੂੰ ਇਹ ਮਨੁੱਖ ਯਾਦ ਕਰਦਾ ਹੈ ਜਾਂ ਦੁੱਖ ਵੇਲੇ ਹੀ ਕਰਦਾ ਹੈ। ਬਸ ਸਾਧ ਸੰਗਤ ਜੀ, ਅਸੀਂ ਸੁੱਖ ਵੇਲੇ ਨੂੰ ਯਾਦ ਨਹੀਂ ਕਰਦੇ, ਬਸ ਦੁੱਖ ਵੇਲੇ ਨੂੰ ਹੀ ਯਾਦ ਕਰਦੇ ਹਾਂ ਤੇ ਸੁੱਖ ਵੇਲੇ ਅਸੀਂ ਪਰਮਾਤਮਾ ਦਾ ਕੋਟਾਨ ਕੋਟ ਸ਼ੁਕਰਾਨਾ ਵੀ ਕਰਦੇ ਹਾਂ। ਤੁਸੀਂ ਸਾਨੂੰ ਇਹ ਸਭ ਚੀਜ਼ਾਂ ਦਿੱਤੀਆਂ, ਪਰ ਜਦ ਸਾਨੂੰ ਥੋੜ੍ਹਾ ਜਿਹਾ ਦੁੱਖ ਆ ਜਾਂਦਾ ਹੈ, ਅਸੀਂ ਆਪਣੇ ਪਰਮਾਤਮਾ ਨੂੰ ਹੀ ਫਿਰ ਕੋਸਣਾ ਸ਼ੁਰੂ ਕਰ ਦਿੰਦੇ ਹਾਂ। ਸਾਰੀਆਂ ਪੁਰਾਣੀਆਂ ਦਿੱਤੀਆਂ ਹੋਈਆਂ ਚੀਜ਼ਾਂ ਨੂੰ ਭੁੱਲ ਜਾਂਦੇ ਹਾਂ, ਸਾਨੂੰ ਸਾਰਾ ਕੁਝ ਵਿਸਰ ਜਾਂਦਾ ਹੈ। ਸੋ ਸਾਨੂੰ ਦਾਤਾਂ ਪਰਮਾਤਮਾ ਨੇ ਹੀ ਦਿੱਤੀਆਂ ਹੁੰਦੀਆਂ ਹਨ।
ਇਹ ਸਾਡੀ ਗੱਲ ਹੈ ਕਿ ਅਸੀਂ ਦੁੱਖਾਂ ਨੂੰ ਆਪਣੇ ਉੱਤੇ ਹਾਵੀ ਬਣਾ ਲੈਂਦੇ ਹਾਂ, ਦਿੱਤੇ ਹੋਏ ਸੁੱਖਾਂ ਦਾ ਚੇਤਾ ਭੁੱਲ ਜਾਂਦਾ ਹੈ। ਇਸ ਲਈ ਇਹੋ ਜਿਹੇ ਸਮੇਂ ਦੇ ਵਿੱਚ ਆਪਣੇ ਵਿਚਾਰਾਂ ਤੇ ਅਟਲ ਰਹਿਣਾ ਚਾਹੀਦਾ ਹੈ। ਆਪਣੇ ਪਰਮਾਤਮਾ ਦੇ ਦਿੱਤੇ ਹੋਏ ਇਮਤਿਹਾਨਾਂ ਵਿੱਚੋਂ ਪਾਸ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਦੇ ਉੱਪਰ ਭਰੋਸਾ ਕਰਨਾ ਹੈ। ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸਿੱਖ ਲਓ। ਨਾਮ ਜਪਣਾ ਸ਼ੁਰੂ ਕਰ ਦਿਓ। ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਵਿੱਚੋਂ ਦੁੱਖ ਦੂਰ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।